ਵਾਹਿਗੁਰੂ ਜੀ, ਸ੍ਰੀ ਅਨੰਦਪੁਰ ਸਾਹਿਬ ਦੇ ਲਾਗੇ
8 ਕਿਲੋ
ਇੱਕ ਗੁਰਦੁਆਰਾ ਸਾਹਿਬ ਆ, ਕਿਲ੍ਹਾ ਤਾਰਾਗੜ੍ਹ ਸਾਹਿਬ। ਉਹ ਉੱਥੇ ਬਹੁਤ ਘੱਟ ਸੰਗਤ ਜਿਹੜੀ ਆ ਉਹਨੇ ਦਰਸ਼ਨ ਕੀਤੇ ਹੋਣਗੇ। ਸੋ ਸਾਨੂੰ ਵੀ ਅੱਜ ਹੀ ਪਤਾ ਲੱਗਾ ਵਾਹਿਗੁਰੂ ਦੀ ਕਿਰਪਾ ਨਾਲ। ਸੋ ਵਾਹਿਗੁਰੂ ਜੀ, ਇਹ ਹੈਗਾ ਵਾ ਸ੍ਰੀ ਅਨੰਦਪੁਰ ਸਾਹਿਬ ਤੋਂ ਕੋਈ 8 ਕਿਲੋਮੀਟਰ ਅੱਗੇ ਆ, ਸਾਈਡ ਤੇ ਪੈ ਜਾਂਦਾ। ਸੋ ਬੋਰਡ ਵਗੈਰਾ ਬੜੇ ਵਧੀਆ ਲੱਗੇ ਆ। ਸੋ ਆਓ ਵਾਹਿਗੁਰੂ ਜੀ, ਆਪਾਂ ਦਰਸ਼ਨ ਕਰੀਏ ਤੇ ਤੁਸੀਂ ਵੀ ਜਦੋਂ ਅਨੰਦਪੁਰ ਸਾਹਿਬ ਆਓ ਤੇ ਕਿਲ੍ਹਾ ਤਾਰਾਗੜ੍ਹ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ ਜੀ ਵਾਹਿਗੁਰੂ ਜੀ।
ਕਿੱਥੇ ਕਿੱਥੇ ਆ?
ਗੁਰਦੁਆਰਾ ਕਿਲ੍ਹਾ ਤਾਰਾਗੜ੍ਹ ਸਾਹਿਬ ਦਾ ਇਤਿਹਾਸ। ਇਹ ਪਾਵਨ ਸਥਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜਾਂ ਕਿਲ੍ਹਿਆਂ ਵਿੱਚੋਂ ਇੱਕ ਹੈ। ਇਸ ਅਸਥਾਨ ਦਾ ਨਿਰਮਾਣ ਬਿਲਾਸਪੁਰ ਦੇ ਪਹਾੜੀ ਰਾਜਿਆਂ ਦੇ ਹਮਲਿਆਂ ਨੂੰ ਮੁੱਖ ਰੱਖ ਕੇ ਕੀਤਾ। ਇਸ ਅਸਥਾਨ ਤੇ ਭਾਈ ਘਨੱਈਆ ਜੀ ਦੇ ਨਾਲ 500 ਦੇ ਕਰੀਬ ਬ੍ਰਹਮ ਗਿਆਨੀ ਸਿੰਘਾਂ ਨੇ ਤਪ ਕੀਤਾ। ਪਹਿਲਾ ਹਮਲਾ ਇਸ ਸਥਾਨ ਤੇ ਸੰਨ 1700 ਈਸਵੀ ਵਿੱਚ ਹੋਇਆ। ਸਤਿਗੁਰੂ ਜੀ ਆਪ ਉਹਨਾਂ 500 ਬ੍ਰਹਮ ਗਿਆਨੀ ਸਿੰਘਾਂ ਨੂੰ ਲੰਗਰ ਪਾਣੀ ਛਕਾਉਣ ਲਈ ਇੱਥੇ ਆਉਂਦੇ ਰਹੇ ਸਨ।
ਇਤਿਹਾਸ ਕੀ ਹੈ ਦਾ? ਉਹ ਇਤਿਹਾਸ ਕੀ ਹੈ ਸਾਰਾ?
ਬਾਹਰ ਲਿਆ।
ਇਹ ਮਹਾਰਾਜ ਦੇ ਪੰਜ ਕਿਲੇ ਵਿੱਚੋਂ ਇੱਕ ਕਿਲਾ ਜੀ ਹੈ। ਇੱਥੇ ਭਾਈ ਘਨੱਈਆ ਜੀ ਨਾਲ 500 ਦੇ ਕਰੀਬ ਬ੍ਰਹਮ ਗਿਆਨੀ ਨੇ ਤਪ ਬੰਦਗੀ ਕੀਤੀ ਹੈ।
ਹਾਂਜੀ ਵਾਹਿਗੁਰੂ ਜੀ, ਇੱਥੇ ਨਾਲ ਹੀ ਭਾਈ ਘਨੱਈਆ ਜੀ ਦਾ ਗੁਰਦੁਆਰਾ ਸਾਹਿਬ ਆ, ਜਿੱਥੇ ਉਹਨਾਂ ਦੀ ਜਿਹੜੀ ਆ ਉਹ ਇਤਿਹਾਸਕ ਮਸ਼ਕ ਵੀ ਜਿਹੜੀ ਪਈ ਆ, ਉਹ ਵੀ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਪਈ ਆ। ਸੋ ਸੰਗਤ ਜੀ, ਆਓ ਆਪਾਂ ਉਸ ਮਸ਼ਕ ਦੇ ਅਤੇ ਭਾਈ ਘਨੱਈਆ ਜੀ ਦੇ ਜਿਹੜੇ ਸ਼ਸਤਰ ਨੇ ਉਹਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ ਵਾਹਿਗੁਰੂ ਜੀ।
ਨਹੀਂ, ਮੈਂ ਖੋਲੂੰਗਾ।
ਬੋਲ। ਵਾਹਿਗੁਰੂ। ਇਹ ਮਸ਼ਕ ਹੈ ਜੀ ਇਹ? ਹਾਂਜੀ, ਵਾਹਿਗੁਰੂ।
ਇਹ ਜਿਹੜੀ ਮਸ਼ਕ ਹੈ, ਇਹਦੇ ਨਾਲ ਬਾਬਾ ਘਨੱਈਆ ਜੀ ਜਲ ਛਕਾਉਂਦੇ ਸੀ ਸੰਗਤਾਂ।
ਵਾਹਿਗੁਰੂ।
ਇਹ ਨਿਸ਼ਾਨੀਆਂ ਦੋ ਹੈ।
ਵਾਹਿਗੁਰੂ।
ਵਾਹਿਗੁਰੂ ਪਿਆਰਿਆ।
ਇਹ
ਸਤਨਾਮ।
ਕਿੱਥੇ ਖੂਹ ਸਾਹਿਬ ਕਿੱਥੇ?
ਆ ਉੱਤੇ ਹੀ ਹੈ ਖੂਹ ਬਾਹਰ।
ਅੱਛਾ, ਉੱਥੋਂ ਨਿਕਲੇ।
ਖੂਹ ਸੁੱਕ ਗਿਆ ਨਾ ਹੁਣ।
ਠੀਕ, ਹਾਂਜੀ। ਉਹ
ਪਾਣੀ ਪਹਿਲਾਂ ਹੁੰਦੇ ਸੀ, ਹੁਣ ਨਹੀਂ ਪਾਣੀ ਪਰ।
ਐਵੇਂ ਆਪਣੇ ਤਬਲਾ ਵਜਾਉਂਦਾ।
ਲੋ ਸਰ, ਇਹ ਜਾਲ।
ਅੱਛਾ ਜੀ।
ਬਾਥਰੂਮ ਇੱਕ ਟੈਂਕੀ ਇੱਧਰ ਰੱਖੀ ਉਹ ਪਾਣੀ ਵਾਲੀ ਆ, ਪਿੰਡ ਕੋਲ ਬੋਰ ਕਰਾ ਉਹਨਾਂ ਕੋਲ ਲੈ ਲਈ। ਆ ਦੇਖੋ, ਇੱਕ ਬੋਡੀ ਥੱਲੇ ਹੈ ਨਾ ਇੱਧਰ। ਅੱਜ ਸੋ ਕਿਸੇ ਬਾਲਟੀ 'ਚ ਚੁੱਕ ਕੇ ਲੈ ਗਿਆ। ਅੱਗੇ ਸਿੰਘ ਆਏ ਸੀ, ਇਸ਼ਨਾਨ ਕਰਕੇ ਗਏ, ਹੱਥ ਮੂੰਹ ਧੋ ਕੇ ਗਏ, ਚੁਲੀਆਂ ਪੀ ਕੇ ਗਏ।
ਅੱਛਾ ਜੀ। ਠੀਕ।
ਇਹਦਾ ਪਾਣੀ ਸਾਫ਼ ਹੈ, ਉਹਦੀ ਵੀ ਕਰਾਉਂਦੇ ਕੱਲ੍ਹ ਨੂੰ ਸਫਾਈ।
ਠੀਕ ਹੈ ਜੀ।
ਹਾਂਜੀ, ਇੱਥੇ ਹੈਗਾ ਹੈਗਾ, ਵੇਖੋ ਥੱਲੇ ਨਾ।
ਆ ਜਾਓ ਬੌਲੀ ਸਾਹਿਬ। ਹਾਂਜੀ।
ਗੁਰੂ ਦੇ ਪਿਆਰਿਓ, ਆ ਦੇਖੋ।
ਹਾਂ, ਅੱਛਾ, ਹਾਂਜੀ, ਠੀਕ।
ਉਹ ਜਾਲਾ ਜਿਹਾ ਫੇਰ ਹੋ ਜਾਂਦਾ, 25-27 ਦਿਨ ਜਾਲਾ ਜਿਹਾ ਕੱਢਣਾ ਪੈਂਦਾ। ਇੱਥੇ ਬੰਦੇ ਦੀ ਡਿਊਟੀ ਵੀ ਲਾਈ ਸਰਕਾਰੀ ਬੰਦੇ ਦੀ।
ਹਾਂਜੀ। ਹਾਂਜੀ। ਆ ਜਾਓ।
ਤੁਸੀਂ ਇੱਥੋਂ ਨਿਕਲ ਕੇ ਉੱਧਰ ਆ ਜਾਓ ਤੁਸੀਂ, ਉੱਧਰ ਪਿਸਤੌਲ ਲੈ ਜਾ ਤੂੰ ਆਪਣਾ। ਤੇ ਇਹ ਬਾਬਾ ਜੀ ਬੋਰੀਆਂ 4-5 ਸੀ, ਇਹਨਾਂ ਲੋਕਾਂ ਨੇ ਪੂਰ ਪਾਰ ਦਿੱਤੀਆਂ, ਇਹਨਾਂ ਦੀ ਸ਼ਰਧਾ ਦੇ
ਹਾਂਜੀ। ਇਹ ਫਿਰ ਜਲ ਕਿੱਥੋਂ ਆਉਂਦਾ ਜੀ ਇਹਨਾਂ 'ਚ?
ਹੈ।
ਇਹਨਾਂ 'ਚ ਜਲ ਕਿੱਥੋਂ ਆਉਂਦਾ?
ਜਲ ਥੱਲੇ ਆਉਂਦਾ ਜੀ, ਸੇਮ ਦਾ ਹੀ ਆਉਂਦਾ ਆਪੇ, ਸੇਮ ਦਾ ਹੀ ਜਲ ਹੈ ਜੀ ਇਹ।
ਆਪੇ ਹੀ ਆਉਂਦਾ? ਹਾਂਜੀ, ਇਹ ਸੇਮ ਦਾ ਹੀ ਜਲ।
ਸੇਮ ਦਾ ਜਲ ਬੜਾ ਸੋਹਣਾ ਹੈ।
ਹਾਂਜੀ।
ਦੇਖੋ ਨਿਤਰੇ ਪਏ, ਅੱਗੇ ਵੀ ਚੂਲੀਆਂ ਪੀ ਕੇ ਗਏ।
ਹਾਂਜੀ ਹਾਂਜੀ।
ਇੱਕ ਜਿਹੜਾ ਉਹ ਵੀ ਸਾਫ਼ ਕਰਾਉਣੀ ਜਿਹੜੀ ਮਹਾਰਾਜ ਦੇ ਦਰਵਾਜ਼ੇ ਦੇ ਅੱਗੇ ਹੈ।
ਹਾਂਜੀ, ਆ ਜਾਓ।
ਇਹ ਦੋ ਬਾਲਟੀਆਂ ਤਾਂ ਨਹੀਂ, ਜੁੱਤੀ ਲੈ ਜਾਓ, ਜੁੱਤੀ ਨਹੀਂ ਪੈਂਦੀ ਨਾ ਘਰ ਤੱਕ ਕੱਟੇ ਨਾ ਪੈ ਸੜਨਗੇ ਪਰਲੇ ਕੰਨ।
ਜੁੱਤੀ ਲਾਈਏ ਮੈਂ ਪਾ ਲਈ। ਹਾਂ, ਮੈਂ ਉਹ ਗੁਰਦੁਆਰਾ ਸਾਹਿਬ ਜਾਂਦੀ ਸੀ।
ਹਾਂਜੀ,
ਹਾਂਜੀ, ਵਾਹਿਗੁਰੂ। ਆਸੇ ਪਾਸੇ ਸਾਰਾ ਜੰਗਲ ਆ ਆਸੇ ਪਾਸੇ।
ਉਦੋਂ ਸਾਰੇ ਵੱਡੇ ਪੱਥਰ ਦੇ ਬਣਿਆ ਹੁੰਦਾ ਸੀ ਨਾ।
ਮਹਾਰਾਜ ਜੀ ਰਹੇ ਜੰਗਲਾਂ 'ਚ, ਜਿੱਥੇ ਵੀ ਕਿਤੇ ਦੇਖ ਲਓ ਤੁਸੀਂ, ਮਹਾਰਾਜ ਜੰਗਲਾਂ 'ਚ ਹੀ ਰਹੇ।
ਹਾਂਜੀ ਹਾਂਜੀ। ਸੋ ਵਾਹਿਗੁਰੂ ਜੀ, ਇਹ ਬਾਉਲੀ ਸਾਹਿਬ ਆ, ਜਿੱਥੇ ਭਾਈ ਘਨੱਈਆ ਜੀ ਆਪਣਾ ਜਲ ਭਰ ਕੇ ਤੇ ਫਿਰ ਸੰਗਤ ਨੂੰ ਛਕਾਉਂਦੇ ਹੁੰਦੇ।
ਪਰਲੇ ਪਾਸੋਂ ਹੋ ਕੇ ਇਹ ਥੋੜਾ ਤੌਰ ਤੇ ਆ ਵੈਸੇ ਐ ਬਾਲਟੀ ਮੈਂ ਰੱਖ ਦੇਣਾ ਲਿਆ ਕੇ, ਜਲ ਪੰਜ ਇਸ਼ਨਾਨਾਂ ਕਰਦੇ ਲੋਕੀ ਆ ਕੇ ਇੱਥੇ। ਇਹ ਬਹੁਤ ਆ ਜਾਲਾ ਜਿਹਾ ਕੱਲ੍ਹ ਨੂੰ ਚੁਕਵਾਉਣਾ ਸੀ, ਮੈਂ ਆਇਆ ਹੀ
ਹਾਂਜੀ ਹਾਂਜੀ। ਸੋ ਆਓ ਵਾਹਿਗੁਰੂ ਜੀ,
ਧਿਆਨ ਨਾਲ ਇਧਰੋਂ ਆ ਜਾਓ ਨਾ,
ਆਪਾਂ ਜਲ ਛਕੀਏ। ਤੇ
ਫੋਨ ਪਰਾਂ ਕਰਨਾ ਨਾ ਪਹਿਲਾਂ ਤੂੰ ਨਾ।
ਭਰਦਾ ਨਹੀਂ ਬਾਹਰ ਨੂੰ ਹੋਰ
ਵਾਹਿਗੁਰੂ ਜੀ, ਇਹਦੇ ਵਿੱਚੋਂ ਆਪਣੇ ਆਪ ਹੀ ਜਿਹੜਾ ਜਲ ਆ ਉਹ ਸਿੰਮਦਾ ਹੈ। ਸੋ
ਇਹ ਕੋਈ ਕੰਮ ਬਹੁਤ ਸੁੰਦਰ ਜਾਲਾ ਬਾਬਾ ਜੀ,
ਸੋਹਣੇ ਸਾਨੂੰ ਫਿਰ ਕਢਾਤੀ ਪਾ। ਵਾਓ, ਕਿੰਨਾ ਸਾਫ਼ ਤੇ ਟੇਸਟ
ਵਾਹਿਗੁਰੂ ਜੀ, ਇਹ ਬਾਉਲੀ ਸਾਹਿਬ, ਇਹਦੇ ਵਿੱਚੋਂ ਆਪੇ ਹੀ ਜਲ ਸਿੰਮਦਾ ਹੈ ਜੀ,
ਮਹਾਰਾਜ ਦਾ ਸੰਗ
ਹਨਾ, ਠੰਡਾ,
ਕੋਈ ਜਲ ਪਾਉਣ ਦੀ ਲੋੜ ਨਹੀਂ ਪੈਂਦੀ। ਸੋ ਆਓ ਛਕ ਕੇ ਹੀ ਵੇਖਦੇ ਹਾਂ।
ਬਹੁਤ ਟੇਸਟੀ ਐ ਸਾਫ਼।
ਵਾਹਿਗੁਰੂ ਜੀ, ਆਹ ਤੇ ਆਨੰਦ ਹੀ ਹੈ ਜੀ, ਅੰਮ੍ਰਿਤ ਹੀ ਹੈ ਜੀ ਵਾਹਿਗੁਰੂ।
ਮਿੱਠਾ ਜਲ।
ਸੋ ਇਹ ਜਿਹੜੀ ਬਾਉਲੀ ਸਾਹਿਬ ਹੈ, ਇਹ ਭਾਈ ਘਨੱਈਆ ਜੀ ਦੀ ਹੈ ਜੀ। ਇੱਕ ਹੋਰ ਹੈਗੀ ਆ, ਉਹ ਵੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਵਾਹਿਗੁਰੂ।
ਇੱਧਰੋਂ
ਆਓ ਵਾਹਿਗੁਰੂ ਜੀ, ਇੱਕ ਬਾਉਲੀ ਸਾਹਿਬ, ਇਹ ਲਾਗੇ ਮੰਦਿਰ ਆ ਕੋਈ। ਸੋ ਇੱਕ ਆ ਹੋਰ ਬਾਉਲੀ ਸਾਹਿਬ ਆ, ਇਹਦੇ ਵਿੱਚ ਵੀ ਵੇਖੋ ਆਪਣੇ ਆਪ ਹੀ ਪਾਣੀ ਜਿਹੜਾ ਵਾ ਉਹ ਇਹਦੇ ਵਿੱਚ ਰਹਿੰਦਾ ਹੈ, ਸਿੰਮਦਾ ਹੈ। ਸੋ ਇਹਨਾਂ ਬੌਲੀਆਂ ਦੇ ਵਿੱਚੋਂ ਭਾਈ ਘਨੱਈਆ ਜੀ ਪਾਣੀ ਭਰ ਕੇ, ਜਲ ਭਰ ਕੇ ਸਾਰੇ ਇੱਥੇ ਸਭ ਜੰਗਾਂ ਯੁੱਧਾਂ ਹੁੰਦੀਆਂ ਹੁੰਦੀਆਂ ਸੀ ਜੀ ਵਾਹਿਗੁਰੂ। ਤੇ ਉੱਥੇ ਫਿਰ ਸਾਰਿਆਂ ਨੂੰ ਨਾ ਉਹਨਾਂ ਨੇ ਆਪਣਾ ਕੋਈ ਸੱਜਣ ਨਾ ਕੁਛ ਵੈਰੀ ਛੱਡਿਆ, ਸਾਰਿਆਂ ਨੂੰ ਉਹਨਾਂ ਨੇ ਜਲ ਛਕਾਇਆ ਇੱਥੋਂ ਜੀ। ਧੰਨ ਧੰਨ ਭਾਈ ਘਨੱਈਆ ਜੀ, ਉਹਨਾਂ ਦੀ ਸੇਵਾ। ਇਹ ਪੁਰਾਤਨ ਖੂਹੀ ਆ ਜੀ, ਇਹਦਾ ਜਲ ਸੁੱਕ ਚੁੱਕਾ।
ਬਣਿਆ ਕਿੰਨਾ ਸੋਹਣਾ ਪੱਥਰ ਲਾ ਲਾ ਕੇ ਕੀਤਾ ਨਾ।
ਇਹਦੇ ਵਿੱਚ ਵੀ ਜਲ ਹੈਗਾ ਜੀ ਵਾਹਿਗੁਰੂ, ਜਲ ਹੈਗਾ ਵਿੱਚ।